ਪਿੰਡ ਕੌਰਿਆਣੇ ਦੇ ਵਿੱਚ ਬਣੀ ਸੁਸਾਇਟੀ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਉਸ ਸਮੇਂ ਗਰਮ ਹੋ ਗਿਆ ਜਦੋਂ ਇਹ ਸੁਸਾਇਟੀ ਦੀ ਚੋਣ ਹੋਣੀ ਸੀ। ਇਹ ਸੁਸਾਇਟੀ ਆ ਜਿਹੜੀ ਤਿੰਨ ਪਿੰਡਾਂ ਦੀ ਦੱਸੀ ਜਾ ਰਹੀ ਹੈ, ਮਿਰਜ਼ਿਆਣਾ ਤੇ ਗਹਿਲੇ ਵਾਲਾ। ਲੋਕਾਂ ਦਾ ਦੱਸਣਾ ਹੈ ਕਿ ਇਸ ਸੁਸਾਇਟੀ ਦੀ ਚੋਣ ਹੈ ਜਿਹੜੀ ਪਹਿਲਾਂ ਸਰਬਸੰਮਤੀ ਦੇ ਨਾਲ ਹੋ ਜਾਂਦੀ ਸੀ। 11 ਮੈਂਬਰੀ ਕਮੇਟੀ ਦੀ ਚੋਣ ਹੋਣੀ ਸੀ, ਪਰ ਉਸ ਸਮੇਂ ਮਾਹੌਲ ਅੱਜ ਗਰਮ ਹੋ ਗਿਆ ਜਦੋਂ ਚੋਣ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਹੀ ਅੰਦਰ ਜਾਣ ਦਿੱਤਾ ਗਿਆ ਤੇ ਉਹਨਾਂ ਦੇ ਹੀ ਫਾਰਮ ਸਿਰਫ ਜਮ੍ਹਾਂ ਕਰਵਾਏ, ਬਾਕੀ ਲੋਕਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਹ ਇਲਜ਼ਾਮ ਲੋਕਾਂ ਨੇ, ਪਿੰਡ ਵਾਸੀਆਂ ਨੇ ਲਾਏ ਹੈ ਤੇ ਇਹ ਵੀ ਕਿਹਾ ਹੈ ਕਿ ਇਹ ਧੱਕਾ ਮੌਜੂਦਾ ਐਮਐਲਏ ਬੀਬਾ ਬਲਜਿੰਦਰ ਕੌਰ ਕਰਵਾ ਰਹੇ ਨੇ ਸਾਡੇ ਨਾਲ।
ਇੱਧਰ ਬੋਲੋ, ਇੱਧਰ ਹੋ ਯਾਰ, ਖੜੋ ਯਾਰ, ਬੋਲੋ ਯਾਰ। ਉਹਨੂੰ ਬੋਲਣਗੇ, ਜ਼ੂਮ ਕਰ। ਪਹਿਲਾਂ ਟਾਈਮ ਦਿਖਾ ਦੇ ਦੇ, ਟਾਈਮ ਦਿਖਾਈ। ਸਹੀ 9:59।
9 ਮਿੰਟ ਪਏ ਨੇ ਹਜੇ ਤੇ ਸਾਨੂੰ ਫਾਰਮ ਵੀ ਨਹੀਂ ਭਰਨ ਦਿੰਦੇ ਤੇ ਫਾਰਮ ਲੈ ਕੇ ਅਸੀਂ ਬਾਹਰ ਖੜੇ ਆ ਤੇ ਨਾ ਸਾਨੂੰ ਕੋਈ ਦੱਸ ਰਿਹਾ ਵੀ ਕਿਵੇਂ ਫਾਰਮ ਭਰਨਾ ਹੈ, ਕਿਵੇਂ ਨਹੀਂ ਭਰਨਾ। ਇਹ ਸ਼ਰੇਆਮ ਪ੍ਰਸ਼ਾਸਨ ਦੇਖ ਲਓ, ਪਹਿਲਾਂ ਕਦੇ ਇਹੋ ਜਿਹਾ ਕੁਝ ਹੋਇਆ ਸਿਟੀਆਂ 'ਚ? ਤੇ ਸਾਨੂੰ ਕੈਂਡੀਡੇਟ ਫਾਰਮ ਭਰਨ ਤੋਂ ਵੀ ਰੋਕ ਰਹੇ ਨੇ। ਇਹ ਸ਼ਰੇਆਮ ਧੱਕਾ ਕਰ ਰਹੇ ਨੇ। ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਕੌਰਿਆਣਾ ਜੀ।
ਪਿੰਡ ਕੀ ਮਾਮਲਾ ਹੋਇਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਮਾਮਲਾ ਇਹ ਹੋਇਆ ਜੀ, ਸਾਡੇ ਸੁਸਾਇਟੀ ਦੀ ਚੋਣ ਹੋਣੀ ਹੈ ਜੀ। ਅਸੀਂ ਸੁਸਾਇਟੀ ਦੇ ਮੈਂਬਰ ਹਾਂ ਜੀ। ਤੇ ਸਾਥੋਂ ਇਹਨਾਂ ਨੇ ਕੀ ਕਰਿਆ, ਸਾਥੋਂ ਪਹਿਲਾਂ ਸਵੇਰੇ ਸਾਨੂੰ 9 ਤੋਂ 10 ਫਾਰਮ ਦੇਣ ਦਾ ਟਾਈਮ ਸੀਗਾ ਫਿਰ ਇਹਨਾਂ ਨੇ ਕੀ ਕਰਿਆ, ਸਾਨੂੰ 9:30 ਮਿੰਟ ਤੇ ਫਾਰਮ ਦਿੱਤੇ, 9:40 ਮਿੰਟ ਤੇ 10 ਮਿੰਟਾਂ ਦੇ ਵਿੱਚ ਹੀ ਸਾਨੂੰ ਬਾਹਰ ਕੱਢ ਦਿੱਤਾ ਗਿਆ।
ਜੀ।
ਜਦੋਂ ਸਾਨੂੰ ਬਾਹਰ ਕੱਢਤਾ, ਇਹਨਾਂ ਨੇ ਦੁਬਾਰਾ ਸਾਥੋਂ ਫਾਰਮ ਵੀ ਨਹੀਂ ਲਏ ਤੇ ਜਿਹੜੇ ਆਮ ਪਾਰਟੀ ਵਾਲੇ ਸੀਗੇ, ਇਹਨਾਂ ਨੇ 6 ਫਾਰਮ ਆਪਦੇ ਘਰੋਂ ਹੀ ਭਰ ਕੇ ਲੈ ਕੇ ਆਏ ਸੀਗੇ ਤੇ ਇਹਨਾਂ ਨੇ ਫਾਰਮ ਦਿੱਤੇ ਤੇ ਸਾਡੇ ਫਾਰਮ ਨਹੀਂ ਲਏ ਗਏ।
ਕੀ ਕਹਿਣਾ ਚਾਹੁੰਦੇ ਤੁਸੀਂ, ਆਮ ਆਦਮੀ ਨੇ ਧੱਕਾ ਕਰਿਆ ਜਾਂ ਐਂ ਕਹਿਣਾ ਚਾਹੁੰਦੇ?
ਬਹੁਤ ਨਜਾਇਜ਼ ਧੱਕਾ ਕਰਿਆ ਸਾਨੂੰ, ਕਿਉਂਕਿ ਸਾਨੂੰ ਫਾਰਮ ਹੀ ਨਹੀਂ ਭਰਨ ਦਿੱਤੇ ਗਏ ਜੀ। ਇਹਨਾਂ ਨੇ ਆਪਸ 'ਚ ਰਲ ਮਿਲ ਕੇ ਤੇ ਆਪਦੇ ਹੀ ਇਹਨਾਂ ਨੇ ਸਾਰਾ ਕੁਝ ਵੀ ਸਾਡੀ ਮੈਂਬਰ ਬਣਨ, ਸਾਰਾ ਕੁਝ ਸਾਡਾ ਹੋਣਾ ਚਾਹੀਦਾ, ਸ਼ਰੇਆਮ ਧੱਕਾ ਕੀਤਾ ਜੀ।
ਨਾ ਤੁਹਾਨੂੰ ਬਾਹਰ ਕੱਢਤਾ ਫਿਰ ਚੋਣ?
ਸਾਨੂੰ ਬਾਹਰ ਕੱਢਤਾ ਜੀ, ਪ੍ਰਸ਼ਾਸਨ ਨੇ ਬਾਹਰ ਕੱਢਿਆ ਜੀ। ਤੇ ਉਹ ਪ੍ਰਸ਼ਾਸਨ ਨੇ ਵੀ ਧੱਕਾ ਕਰਿਆ ਸਾਨੂੰ, ਕਿਉਂਕਿ ਸਿਰਫ ਭਰਨ ਲਈ ਫਾਰਮ ਵਿੱਚ ਅਨਪੜ੍ਹ ਵੀ ਬੰਦੇ ਨੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਦੀ ਆਪ ਫਾਰਮ ਭਰੋ, ਉਹ ਕਿਵੇਂ ਭਰਨਗੇ ਜੀ?
ਨਾ ਕੀ ਰੰਜ ਰੱਖਿਆ ਤੁਹਾਡੇ ਨਾਲ ਫਿਰ?
ਸਾਡੇ ਨਾਲ ਬਸ ਵੀ ਇਹੀ ਹੈ ਵੀ ਇਹ ਮੂਹਰੇ ਨਾ ਆਉਣ, ਵੀ ਇਹ ਆਪਦੀ ਸੁਸਾਇਟੀ 'ਚ ਉਹ ਨਾ ਕਰਨ ਤੇ ਵੀ ਅਸੀਂ ਸਾਰਾ ਕੁਝ ਅਸੀਂ ਕਰੀਏ।
ਦੋ ਵਾਰੀ ਪਹਿਲਾਂ ਵੀ ਚੋਣਾਂ ਕੈਂਸਲ ਹੋ ਗਈਆਂ।
ਦੋ ਵਾਰੀ ਚੋਣਾਂ ਪਹਿਲਾਂ ਵੀ ਕੈਂਸਲ ਕਰਵਾ ਦਿੱਤੀਆਂ ਇਹਨਾਂ ਨੇ ਜੀ, ਤੇ ਹੁਣ ਚੋਣਾਂ ਆਉਣੀਆਂ ਸੀਗੀਆਂ ਜੀ। ਤੇ ਮੌਜੂਦਾ ਐਮਐਲਏ ਬਲਜਿੰਦਰ ਕੌਰ ਸ਼ਰੇਆਮ ਧੱਕਾ ਕਰ ਰਹੇ ਨੇ ਜੀ, ਉਹਨਾਂ ਤੋਂ ਫੋਨ ਕਰਵਾ ਕੇ।
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਜੀ, ਚੋਣ ਨੂੰ ਅੱਗੇ ਕੀਤਾ ਜਾਵੇ ਜੀ ਤੇ ਦੁਬਾਰਾ ਤੋਂ ਸਾਡੇ ਫਾਰਮ ਭਰਾਏ ਜਾਣ ਤੇ ਜੇ ਸਾਡੇ ਫਾਰਮਾਂ 'ਚ ਕੋਈ ਕਮੀ ਪੇਸ਼ੀ ਹੋਵੇ ਤਾਂ ਸਾਨੂੰ ਨਾ ਭਰਾਉਣ ਸਾਡੇ ਫਾਰਮ। ਨਹੀਂ, ਜੇ ਸਾਡੇ ਸਹੀ ਹੈ ਤਾਂ ਸਾਡੇ ਫਾਰਮ ਲੈਣ।
ਤੁਸੀਂ ਮੰਗ ਹੁਣ ਤਾਂ ਐਸਡੀਐਮ ਨੂੰ ਮਿਲੇ ਜਾਂ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਉਸ ਤੋਂ ਬਾਅਦ?
ਐਸਡੀਐਮ ਸਾਹਿਬ ਇੱਥੇ ਮੌਕੇ ਤੇ ਹੈ ਨਹੀਂ ਗੇ ਜੀ ਤੇ ਇਹਨਾਂ ਦੇ ਕਲਰਕ ਨੂੰ ਮਿਲੇ ਜੀ ਤੇ ਐਪਲੀਕੇਸ਼ਨ ਦੇ ਦਿੱਤੀ ਹੈਗੀ ਤੇ ਹੁਣ ਐਸਐਸਪੀ ਬਠਿੰਡਾ ਦੇ ਅਸੀਂ ਪੇਸ਼ ਹੋਣੇ। ਸਾਡੇ ਮਾਮਲਾ ਇਹ ਹੋਇਆ ਜੀ ਤੇ ਸਾਡੇ ਸੁਸਾਇਟੀ ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ, ਉਹਨੇ ਆਪਦੇ ਵਰਕਰਾਂ ਨੂੰ ਕੱਲ ਇੱਕ ਦਿਨ ਹੀ ਪਹਿਲਾਂ ਫਾਰਮ ਦੇ ਦਿੱਤੇ ਗਏ ਤੇ ਪਹਿਲਾਂ ਹੀ ਫਾਰਮ ਜਮ੍ਹਾਂ ਕਰਵਾ ਲਏ ਤੇ ਇਹ ਸਾਨੂੰ ਇਹਨਾਂ ਨੇ ਕੀ ਕਰਿਆ, ਸਾਨੂੰ ਫਾਰਮ ਦਿੱਤੇ ਅੱਜ 9:30 ਮਿੰਟ ਤੇ ਤੇ 9:40 ਮਿੰਟ ਤੇ ਸਾਨੂੰ ਪ੍ਰਸ਼ਾਸਨ ਨੇ ਬਾਹਰ ਕੱਢ ਦਿੱਤਾ ਤੇ ਸ਼ਰੇਆਮ ਸਾਡੇ ਨਾਲ ਧੱਕਾ ਕਰ ਰਹੇ ਨੇ। ਅਸੀਂ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਕਰਦੇ, ਕੁਝ ਨਹੀਂ ਕਰਦੇ। ਅਸੀਂ ਤਾਂ ਆਮ ਪਿੰਡ ਦੇ ਵਿੱਚ ਰਹਿੰਦੇ ਆ ਤੇ ਅਸੀਂ ਚੋਣ ਲੜ ਰਹੇ ਸੀਗੇ ਸੁਸਾਇਟੀ ਦੀ ਤੇ ਲੋਕਤੰਤਰ ਹੈਗਾ, ਹਰੇਕ ਦਾ ਅਧਿਕਾਰ ਹੈਗਾ ਚੋਣ ਲੜਨ ਦਾ ਤੇ ਸਾਨੂੰ ਚੋਣ ਨਹੀਂ ਲੜਨ ਦੇ ਰਹੇ ਤੇ ਸ਼ਰੇਆਮ ਇਹਨਾਂ ਨੇ ਪ੍ਰਸ਼ਾਸਨ ਬੁਲਾ ਕੇ ਇਹਨਾਂ ਨੇ ਸਾਰਾ ਸ਼ਰੇਆਮ ਧੱਕਾ ਕਰਿਆਗਾ। ਪ੍ਰੋਫੈਸਰ ਬਲਜਿੰਦਰ ਕੌਰ ਨੇ ਸ਼ਰੇਆਮ ਧੱਕਾ ਕਰਿਆ।
ਹੁਣ ਮੰਗ ਕੀ ਕਰਦੇ ਹੋ?
ਹੁਣ ਇਹੀ ਮੰਗ ਕਰਦੇ ਹਾਂ ਅਸੀਂ ਵੀ ਚੋਣ ਸਾਡੀ ਅੱਗੇ ਕਰੀ ਜਾਵੇ ਤੇ ਚੋਣ ਦੁਬਾਰਾ ਹੋਵੇ, ਨਿਰਪੱਖ ਤੌਰ ਤੇ ਚੋਣ ਕੀਤੀ ਜਾਵੇ ਤੇ ਸਾਨੂੰ ਵੋਟਾਂ ਪੈਣ ਨਾ ਪੈਣ ਉਹ ਵੱਖਰੀ ਗੱਲ ਆ, ਜੋ ਵੋਟਾਂ ਦੇ ਆਧਾਰ ਤੇ ਹੀ ਚੋਣ ਲੜਨੀ ਚਾਹੀਦੀ ਹੈ।
ਠੀਕ।
ਸਾਰਾ ਨਹੀਂ ਖਿੱਚਣਾ।